ਵੀਰੇ, ਬਾਬਾ ਜੀ ਦੀ ਕਿਰਪਾ ਨਾਲ 10-12 ਸਾਲ ਹੋ ਗਏ ਆ ਤੇ ਵੀਰੇ 2020 ਚ ਮੇਰੇ ਕਿਡਨੀ ਪ੍ਰੋਬਲਮ ਆਈ ਸੀ, ਬਾਬਾ ਜੀ ਦੀ ਕਿਰਪਾ ਨਾਲ ਠੀਕ ਹੋ ਗਿਆ ਸੀ। 2 ਮਹੀਨੇ ਪਹਿਲਾਂ 450 ਸ਼ੂਗਰ ਆਈ ਸੀ, ਬਾਬਾ ਜੀ ਦੀ ਕਿਰਪਾ ਨਾਲ ਠੀਕ ਹੋ ਗਿਆ ਸੀ। 10 ਦਿਨ ਪਹਿਲਾਂ ਮੇਰੇ ਗੱਡੀ ਵਾਲਾ ਮਾਰ ਕੇ ਭੱਜ ਗਿਆ, ਸਿਰ ਤੇ ਲੱਗੀ ਤੇ ਬਾਬਾ ਜੀ ਦੀ ਕਿਰਪਾ ਨਾਲ 2 ਦਿਨ ਬਾਬਾ ਨੇ ਠੀਕ ਕਰਤਾ।
ਅੱਛਾ ਜੀ। ਮੀਨਸ ਜਦੋਂ ਇੰਨੇ ਕੁ ਕਹਿ ਲਓ ਬਾਬਾ ਜੀ ਮਿਹਰ ਕਰਦੇ ਨੇ ਹਨਾ, ਹੱਥ ਰੱਖ ਕੇ ਬਚਾਉਂਦੇ ਨੇ ਹਰ ਵਾਰੀ, ਫਿਰ ਕਿਹੋ ਜਿਹਾ ਮਹਿਸੂਸ ਹੁੰਦਾ, ਇੱਥੇ ਆਉਣ ਦੀ ਹੋਰ ਖਿੱਚ ਵੱਧਦੀ ਹੈ?
ਵੀਰੇ ਵਧੀਆ ਵੀਰੇ, ਪਹਿਲਾਂ ਮੈਂ ਲੀਡਰ ਹੀ ਸੀ, ਮੈਨੂੰ ਕਿਸੇ ਨੇ ਕਿਹਾ ਤੂੰ ਬਾਬਾ ਜੀ ਮਗਰ ਲੱਗ, ਤੈਨੂੰ ਪਤਾ ਨਹੀਂ ਕੀ ਕੁਝ ਮਿਲ ਜੂਗਾ।
ਹੂੰ।
ਬਾਕੀ ਬਾਬਾ ਜੀ ਮਗਰ ਹੁਣ ਲੱਗੇ ਹੋਏ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ, ਸ਼ਹੀਦਾਂ ਦੀ ਕਿਰਪਾ ਨਾਲ ਬਹੁਤ ਕੁਝ ਵੀਰੇ ਆਪਾਂ ਨੂੰ ਮਿਲਦਾ ਪਿਆ।
ਬਿਲਕੁਲ। ਹੂੰ। ਹੂੰ।
ਤੇ ਵੀਰੇ ਬਾਬਾ ਜੀ ਦੀ ਕਿਰਪਾ ਨਾਲ ਇੰਨਾ ਕੁ ਪਿਆਰ ਮਿਲਿਆ ਨਾ ਸੰਗਤ ਨੇ, ਰਾਤੀ 12 ਵੀ 8-10 ਕੇਕ ਕੱਟੇ ਬਾਬਾ ਜੀ ਦੀ ਕਿਰਪਾ ਨਾਲ, ਸੰਗਤ ਨੇ ਬਹੁਤ ਪਿਆਰ ਦਿੱਤਾ ਵੀਰੇ।
ਹਾਂਜੀ। ਹੂੰ।
ਕੱਲ ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਕੇਕ ਕੱਟਦੇ ਰਹੀ ਸੰਗਤ।
ਵੀਰੇ, ਅਸੀਂ ਦੇਖਦੇ ਹਾਂ ਵੀ ਤੁਸੀਂ ਸੇਵਾ ਵੀ ਕਰਦੇ ਹੋ ਇੱਥੇ ਹਨਾ, ਜਦੋਂ ਚੁਪਹਿਰਾ ਸਾਹਿਬ ਲੱਗਦਾ ਤੁਹਾਡੇ ਇੱਥੇ ਸਾਈਡ ਤੇ ਲੰਗਰ ਲੱਗਿਆ ਹੁੰਦਾ, ਤੇ ਕਿਹੋ ਜਿਹਾ ਮੀਨਸ ਕਹਿ ਲਓ ਹੁੰਦਾ ਹੈ ਵੀ ਜਦੋਂ ਬਾਬਾ ਜੀ ਦੀ ਸੇਵਾ ਆਪਾਂ ਕਰਦੇ ਹਾਂ ਨਾ ਤੇ ਸੰਗਤਾਂ ਦੀ ਸੇਵਾ ਕਰਦੇ ਹਾਂ?
ਵੀਰੇ ਬੁੱਧਵਾਰ ਚੁਪਹਿਰਾ ਸਾਹਿਬ ਤੇ ਦੁੱਧ ਦਾ ਲੰਗਰ ਹੁੰਦਾ, ਸਾਡੇ ਕੋਲ ਮੰਗਲਵਾਰ ਰਾਤ ਤੱਕ ਕੁਝ ਨਹੀਂ ਹੁੰਦਾ।
ਅੱਛਾ ਜੀ।
ਤੇ ਬੁੱਧਵਾਰ ਸਵੇਰੇ ਬਾਬਾ ਜੀ ਦੀ ਕਿਰਪਾ ਨਾਲ ਦੁੱਧ ਵਗੈਰਾ ਸਭ ਕੁਝ ਆ ਜਾਂਦਾ। ਟੈਂਟ ਵਾਲੇ ਵੀਰੇ ਨੇ ਵੀ ਹੁਣ ਤੱਕ ਸੇਵਾ ਫ੍ਰੀ ਕਰਤੀ ਹੋਈ ਹੈ। ਤੇ ਮੰਨੋਗੇ ਤੇ ਮਨ ਚ ਸੀ ਐਤਵਾਰ ਚੁਪਹਿਰਾ ਲੱਗਦਾ ਮਾਲਟਨ ਟੈਂਸ਼ਨ, ਉੱਥੇ ਵੀ ਸੇਵਾ ਕਰੋ।
ਅੱਛਾ।
ਉੱਥੇ ਹੀ ਬਾਬਾ ਜੀ ਨੇ ਸੇਵਾ ਲਈ, ਉੱਥੇ ਵੀ ਐਤਵਾਰ ਵੀ ਦੁੱਧ ਦਾ ਲੰਗਰ ਲੱਗਦਾ ਮਾਲਟਨ ਟੈਂਸ਼ਨ ਅੰਦਰ ਤੇ ਬੁੱਧਵਾਰ ਵੀ ਲੱਗਦਾ।
ਹੂੰ।
ਤੇ ਸਾਨੂੰ ਨਹੀਂ ਪਤਾ ਪੈਸਾ ਕਿੱਥੋਂ ਆਉਂਦਾ ਵੀਰੇ। ਤੇ ਵੀਰੇ ਅਸੀਂ ਨਾ ਜਿਵੇਂ ਹੁਣ 26 ਜਨਵਰੀ ਪਿੱਛੇ ਲੰਘਿਆ ਸੀ, 1.5-2 ਲੱਖ ਦਾ ਲੰਗਰ ਸੀ, 20,000 ਕੁਲਚਾ ਸੀ ਵੀਰੇ। ਤੇ ਸਾਨੂੰ ਨਹੀਂ ਪਤਾ ਰਾਤ ਕਿੱਥੋਂ ਪੈਸਾ ਆ ਗਿਆ ਵੀਰੇ, ਸਾਨੂੰ ਖੁਦ ਨਹੀਂ ਪਤਾ ਵੀਰੇ।
ਅੱਛਾ ਜੀ।
ਸਕੂਲ ਦੀਆਂ ਫੀਸਾਂ ਜਿਵੇਂ ਸਾਡੇ ਕੋਲ ਇੱਥੇ ਆ ਜਾਂਦਾ ਵੀਰੇ, ਰਾਸ਼ਨ ਚਾਹੀਦਾ, ਸਕੂਲ ਦੀ ਫੀਸ ਚਾਹੀਦੀ ਹੈ, ਅਸੀਂ ਕਿਹਾ ਲਿਖਾ ਦਿਓ, ਮਾਲਕ ਕਿਰਪਾ ਕਰੂਗਾ ਵੀਰੇ। ਸਾਨੂੰ ਨਹੀਂ ਪਤਾ, ਮਾਲਕ ਕਿਰਪਾ ਕਰ ਦਿੰਦਾ ਸੱਚੇ ਪਾਤਸ਼ਾਹ, ਕੋਈ ਚੀਜ਼ ਦੀ ਕੋਈ ਕਮੀ ਨਹੀਂ ਵੀਰੇ ਇੱਥੇ।
ਵੀਰੇ, ਕੋਈ ਤੁਹਾਡਾ ਮੀਨਸ ਪਰਸਨਲ ਜੀਵਨ ਦੇ ਵਿੱਚ ਕੁਝ ਬਾਬਾ ਜੀ ਦੀ ਮਿਹਰ?
ਵੀਰੇ ਮੈਂ ਲੀਡਰ ਹੀ ਸੀ, 13 ਸਾਲ ਲੀਡਰ ਹੀ ਲਾਏ ਆ, ਹੁਣ ਗੁਰੂ ਘਰ ਜੁੜ ਗਏ, ਛੱਡ ਕੇ ਚੀਜ਼ਾਂ ਪਾਉਣ, ਹੁਣ ਆਪਾਂ ਸੇਵਾ ਚ ਆ ਵੀਰੇ।
ਸਾਰਾ ਕੁਝ ਛੱਡਤਾ, ਹੁਣ ਸਿਰਫ ਇੱਕ ਰੱਬ ਦਾ ਨਾਮ ਹੈ ਜਿਹਦੇ ਨਾਲ ਜੁੜੇ ਹੋਏ ਆ, ਬਾਕੀ ਕੁਛ ਨਹੀਂ।
ਹਾਂਜੀ ਹਾਂਜੀ, ਸੇਵਾ ਚ ਆ ਵੀਰੇ ਬਸ। ਹਾਂ ਬਸ ਰੱਬ ਦਾ ਨਾਮ ਵੀਰੇ, ਬਾਕੀ ਕੁਛ ਨਹੀਂ ਵੀਰੇ।
ਰੱਬ ਦਾ ਨਾਂ ਹੀ ਆਉਂਦਾ ਹੀ ਮੇਨ।
ਵੀਰੇ ਇੱਥੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ, ਉਹਨਾਂ ਨੇ ਫੋਨ ਤੇ ਗੱਲ ਹੁੰਦੀ, ਪਹਿਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੀਦਾ, ਫਤਿਹ ਬੁਲਾਈ ਦੀ, ਫਿਰ ਗੱਲ ਹੁੰਦੀ ਵੀਰੇ।
ਹੂੰ।
ਬਾਬਾ ਜੀ ਦੀ ਕਿਰਪਾ ਨਾਲ ਵੀਰੇ, ਬਾਬਾ ਜੀ ਬਹੁਤ ਪਿਆਰ ਦਿੰਦੇ ਆ, ਸਿਰਫ ਪਰਮਾਤਮਾ ਜਿਹੜਾ ਧੋਖਾ ਨਹੀਂ ਦਿੰਦਾ ਵੀਰੇ। ਬਾਕੀ ਸਭ ਪਾਸੇ ਭੱਜ ਕੇ ਵੇਖ ਲਿਆ, ਸਿਰਫ ਬਾਬਾ ਜੀ ਦੀ ਬਾਂਹ ਫੜੀ ਹੈ ਤੇ ਬਾਬਾ ਜੀ ਨੇ ਕਦੀ ਵੀ ਪਿੱਠ ਨਹੀਂ ਦਿਖਾਈ, ਨਾ ਦਿਖਾਣਗੇ। ਇੱਕੋ ਮਾਲਕ ਹੀ ਜਿਹੜਾ ਵੀਰੇ ਧੋਖਾ ਨਹੀਂ ਦਿੰਦਾ ਵੀਰੇ। ਹੁਣ ਵੀ ਵੀਰੇ ਤੁਹਾਨੂੰ ਦੱਸ ਰਿਹਾ, ਮੰਗਲਵਾਰ ਤਾਂ ਸਾਡੇ ਕੋਲ ਪੈਸੇ ਨਹੀਂ ਹੁੰਦੇ, ਬੁੱਧਵਾਰ ਸਵੇਰੇ ਪਤਾ ਨਹੀਂ ਬਾਬਾ ਜੀ ਨੇ ਇੰਨੀ ਕੁ ਚੜ੍ਹਦੀ ਕਲਾ ਕਰਦੀ, ਕੋਈ ਦਿੱਕਤ ਨਹੀਂ ਆਉਂਦੀ। ਵਡਿਆਈ ਬਾਬਾ ਜੀ ਕਰਾਈ ਜਾਂਦੇ, ਅਸੀਂ ਆਪਣੀ ਜੇਬ 'ਚ 1 ਰੁਪਇਆ ਨਹੀਂ ਲਾਉਂਦੇ ਵੀਰੇ, ਤੇ ਬਾਬਾ ਜੀ ਭੇਜੀ ਜਾਂਦੇ ਆ ਵੀਰੇ।
ਭੇਜੀ ਹੈ।
ਇੰਨੀ ਕੁ ਕਿਰਪਾ ਮਤਲਬ ਮਾਲਕ ਦੀ ਹੈ ਨਾ ਵੀ ਸੰਗਤਾਂ ਦੇ ਵਿੱਚ ਸੇਵਾ ਕਰਦੇ ਹੋ, ਪਰ ਇਹ ਨਹੀਂ ਪਤਾ ਹੁੰਦਾ ਵੀ ਮੰਗਲਵਾਰ ਨੂੰ ਪੈਸੇ ਹੈਗੇ ਆ ਹਨਾ, ਵੀ ਅਗਲੇ
ਹਾਂਜੀ ਹਾਂਜੀ ਹਾਂਜੀ
ਆਪੇ ਵਾਹਿਗੁਰੂ ਕਰਨ ਵਾਲਾ ਹੈ।
ਬੁੱਧਵਾਰ ਕਿਵੇਂ ਲੰਗਰ ਲਾਉਣਾ।
ਵੀਰੇ। ਹਾਂ, 2 ਲੱਖ ਦਾ ਲੰਗਰ ਸੀ ਵੀਰੇ, 20,000 ਕੁਲਚਾ ਸੀ, ਨਿਊਟਰੀ ਸੀ, ਪਾਓ ਭਾਜੀ ਸੀ। ਸਾਨੂੰ ਪਤਾ ਨਹੀਂ ਪੈਸਾ ਕਿੱਥੋਂ ਆਇਆ ਵੀਰੇ, ਸਾਨੂੰ ਖੁਦ ਹੀ ਨਹੀਂ ਪਤਾ ਕਿ ਯਸ ਯਸ ਰਾਤੀ ਕੋਈ ਆਂਦਾ 2 ਵਜੇ ਫੋਨ ਕਰਦਾ, ਬੰਟੀ ਕਿੱਥੇ, ਇੱਕ ਮਿੰਟ ਆਈ, 21,000 ਫੜ, 31,000 ਫੜ, ਸਾਨੂੰ ਪਤਾ ਹੀ ਨਹੀਂ ਵੀਰੇ।
ਹੂੰ। ਬਸ।
ਦਿਲ ਸਾਫ਼ ਏ, ਕਿਸੇ ਨੇ ਕਹਿਤਾ 1 ਰੁਪਈਆ ਲੱਗੂਗਾ, 1.25 ਰੁਪਈਆ ਲਾ ਦੀ, ਤੈਨੂੰ ਕਮੀ ਨਹੀਂ ਕਦੀ ਆਉਣ ਦੇਗਾ ਬਾਬਾ ਦੀਪ ਸਿੰਘ, ਤੇ ਉਹ ਕਿਰਪਾ ਕਰ ਰਿਹਾ ਸੱਚੇ ਪਾਤਸ਼ਾਹ।
ਜੇ ਕੋਈ ਮਾੜਾ ਗਲਤ ਵੀ ਕਰਦੇ ਆ ਵੀਰੇ, ਨਾਲ ਡਾਂਗ ਵੀ ਖੜਕ ਜਾਂਦੀ ਹੈ। ਸ਼ਹੀਦ ਸਿੰਘ ਖੜਕਾ ਵੀ ਦਿੰਦੇ ਵੀਰੇ, ਫਿਰ ਬਖਸ਼ਦੇ ਵੀ ਨਹੀਂ।
ਐਵੇਂ ਮੀਨਸ ਜਿੱਦਾਂ ਜੇ ਹਾਂ
ਪਿਆਰ ਵੀ ਬਹੁਤ ਕਰਦੇ ਆ। ਜਿਵੇਂ ਹਉਮੈ ਆ ਜਾਂਦੀ ਏ, ਨਾਲ ਸਜ਼ਾ ਮਿਲ ਜਾਂਦੀ ਵੀਰੇ। ਤੁਹਾਡੇ ਥਰੂ ਉਹਨਾਂ ਨੂੰ ਗਾਲਾਂ ਪਵਾ ਦੇਣੀ ਹੈ।
ਉਸੇ ਟਾਈਮ ਹੀ?
ਉਸੇ ਟਾਈਮ ਭਾਈ, ਉਸੇ ਟਾਈਮ।
ਵੀ ਜਿੱਦਾਂ ਜੇ ਆਪਾਂ ਕਹਿ ਲਈਏ ਜਦੋਂ ਇੱਥੇ ਆ ਕੇ ਕੁਝ ਮੰਗਦੇ ਆ ਇਸ ਦਰ ਦੇ ਉੱਤੇ ਹਨਾ, ਤੇ ਬਾਬਾ ਜੀ ਦਿਨਾਂ ਦੇ ਵਿੱਚ ਪੂਰਾ ਕਰ ਦਿੰਦੇ, ਤੇ ਜੇਕਰ ਆਪਾਂ ਕੁਝ ਗਲਤ ਕਰਦੇ ਹਾਂ ਤੇ ਉਹ ਵੀ ਨਾਲ ਹੀ ਮਿਲ ਜਾਂਦਾ ਹਨਾ।
ਨਾਲ ਹੀ ਮਿਲ ਜਾਂਦਾ ਵੀਰੇ।
ਮੀਨਸ ਕੁਝ ਵੀ ਕਰੋ, ਮੀਨਸ ਉਹਨਾਂ ਦੀ ਮੀਨਸ ਕਿਰਪਾ ਉਸੇ ਉਸੇ ਤਰੀਕੇ ਨਾਲ ਚੱਲਦੀ ਪਈ ਆ ਜਿਹੜੀ ਆ।
ਸੰਗਤਾਂ ਨੂੰ ਬੇਨਤੀ ਕਰਾਂਗਾ ਇੱਥੇ ਆਓ। ਹੁਣ ਜਿਵੇਂ ਲੋਕੀ ਜਾਂਦੇ ਆ ਸਰਸਾ ਆਪਣੇ ਪੀਰਾਂ ਤੇ ਜਾਂਦੇ ਆ, ਡੇਰਿਆਂ ਤੇ ਜਾਂਦੇ ਆ, ਇੱਥੇ ਉੱਥੇ ਤਾਂ ਬਾਣੀ ਹੈ, ਸੱਚ ਦੀ ਬਾਣੀ ਹੈ।
ਬਿਲਕੁਲ ਜੀ,
ਸੱਚ ਦੀ ਬਾਣੀ ਪੜ੍ਹੋ ਤੇ ਰੱਬ ਫਲ ਦੇਗਾ।
ਬਿਲਕੁਲ।
ਦਿਲ ਸਾਫ਼ ਰੱਖੋ, ਕਾਮ ਕ੍ਰੋਧ ਮੋਹ ਲੋਭ ਹੰਕਾਰ ਤੋਂ ਬਚੋ, ਨਿੰਦਿਆ ਚੁਗਲੀ ਬਚੋ, ਪਰਮਾਤਮਾ ਦੇਗਾ, ਸਭ ਕੁਝ ਦੇਗਾ।
ਬਿਲਕੁਲ ਜੀ,
ਇੱਥੇ ਵੀ ਤਾਂ ਦਿੰਦਾ। ਤੁਸੀਂ ਵੀ ਉਹ ਨਿਸ਼ਕਾਮ ਸੇਵਾ ਹੀ ਕਰਦੇ ਹੋ, ਤੁਹਾਨੂੰ ਰੱਬ ਦੀ ਕਿਰਪਾ ਤੁਸੀਂ ਆਂਦੀ ਹੋ। ਨਹੀਂ ਤਾਂ ਕੌਣ ਟਾਈਮ ਕੱਢ ਕੇ ਆਉਂਦਾ? ਤੁਸੀਂ ਦੋਵੇਂ ਭਰਾ ਆਈ ਹੋ, ਕੋਈ ਟਾਈਮ ਕੱਢ ਕੇ ਆਏ ਹੋ। ਜੇ ਤੁਹਾਨੂੰ ਕੋਈ ਦੇਖਣ ਮਿਲਿਆ ਤਾਂ ਹੀ ਤੁਸੀਂ ਆਏ ਹੋ, ਇੱਦਾਂ ਥੋੜ੍ਹਾ ਕੋਈ ਆਂਦਾ ਵੀਰੇ।
ਬਿਲਕੁਲ ਜੀ।